ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਅੱਜ ਆਪਾਂ ਗੱਲ ਕਰਾਂਗੇ ਚੂਹਿਆਂ ਦੀ ਰੋਕਥਾਮ ਬਾਰੇ। ਇਹਦੇ ਆਪਾਂ ਨੂੰ ਰੋਕਥਾਮ ਲਈ ਕੀ ਤਰੀਕੇ ਵਰਤਣੇ ਨੇ, ਕਿਹੜਾ ਆਪਾਂ ਜ਼ਹਿਰ ਵਰਤਣਾ, ਉਹਦੇ ਬਾਰੇ ਸਾਰੇ ਅੱਜ ਗੱਲਬਾਤ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਜੇਕਰ ਆਪਾਂ ਗੱਲ ਕਰੀਏ ਚੂਹੇ ਦੀ, ਚੂਹਾ ਜਿਹੜਾ ਹੈਗਾ ਉਹ ਕਿਸਾਨ ਨੂੰ ਕਾਫੀ ਨੁਕਸਾਨ ਕਰਦਾ ਹੈ। ਜਿਵੇਂ ਬਾਰਿਸ਼ ਘੱਟ ਹੁੰਦੀ ਆ, ਉਸ ਤੋਂ ਵੀ ਉਸ ਟਾਈਮ ਵੀ ਇਹਨਾਂ ਦੀ ਗਿਣਤੀ ਕਾਫੀ ਵੱਧਦੀ ਆ। ਅਤੇ ਜੇਕਰ ਇਹਨਾਂ ਨੂੰ ਕੰਟਰੋਲ 'ਚ ਰੱਖਣਾ ਤਾਂ ਜਿਵੇਂ ਕੁਦਰਤੀ ਤਰੀਕਾ ਤਾਂ ਇਹ, ਜਦੋਂ ਬਾਰਿਸ਼ ਜ਼ਿਆਦਾ ਪੈ ਜੇ ਉਦੋਂ ਆਪਣੇ ਆਪ ਖੁੱਡਾਂ 'ਚ ਪਾਣੀ ਪੈ ਕੇ ਅਤੇ ਮਰ ਜਾਂਦੇ ਆ, ਜਾਂ ਆਪਾਂ ਚੂਹਿਆਂ ਨੂੰ ਕੁੱਟ ਕੇ ਵੀ ਮਾਰ ਸਕਦੇ ਜਿਵੇਂ ਆਪਾਂ ਖੁੱਡ 'ਚੋਂ। ਇੱਕ ਜਿਵੇਂ ਆਪਣੇ ਖੇਤਾਂ 'ਚ ਆਮ ਹੀ ਪੁਰਾਣੀਆਂ ਵੱਟਾਂ ਹੁੰਦੀਆਂ, ਉਹਦੇ 'ਤੇ ਵੀ ਇਹਦੀ ਗਿਣਤੀ ਵੱਧਦੀ ਹੈ। ਸੋ ਸਮੇਂ ਅਨੁਸਾਰ ਉਹਨਾਂ ਨੂੰ ਆਪਾਂ ਬਦਲਦੇ ਰਹਿਣਾ ਚਾਹੀਦਾ, ਵੱਟਾਂ ਢਾਹ ਕੇ ਦੁਬਾਰਾ ਨਵੀਆਂ ਪਾਉਣੀਆਂ ਚਾਹੀਦੀਆਂ। ਇਹਨਾਂ ਤੋਂ ਬਿਨਾਂ ਜੇਕਰ ਆਪਾਂ ਜ਼ਹਿਰ ਦੀ ਵਰਤੋਂ ਦੀ ਗੱਲ ਕਰੀਏ ਤਾਂ ਦੋ ਤਰ੍ਹਾਂ ਦੇ ਜ਼ਹਿਰ ਹੈ ਜਿਹੜੇ ਆਪਾਂ ਇਹਨਾਂ ਦੀ ਰੋਕਥਾਮ ਲਈ ਵਰਤ ਸਕਦੇ ਹਾਂ। ਸਭ ਤੋਂ ਪਹਿਲਾਂ ਹੈਗਾ Zinc Phosphide. ਜਿਹੜਾ Zinc Phosphide ਹੈਗਾ ਇਹ ਆਪਾਂ ਦੋ ਪਰਸੈਂਟ ਵਾਲਾ ਲੈਣਾ, ਅਤੇ ਦੂਸਰਾ ਜ਼ਹਿਰ ਹੈਗਾ ਬਰੋਮਾਡਾਇਲੋਨ, ਇਹ ਜ਼ੀਰੋ ਪੁਆਇੰਟ ਜ਼ੀਰੋ ਪੰਜ ਪਰਸੈਂਟ ਵਰਤਣਾ ਆਪਾਂ। ਜਿਹੜੀ ਯੂਨੀਵਰਸਿਟੀ ਆ ਉਹ ਸਿਫਾਰਸ਼ ਕਰਦੀ ਹੈ, ਉਹ ਜਿਹੜਾ ਮੰਨ ਲਓ ਇੱਕ ਜ਼ਹਿਰ ਆ ਉਹਨੂੰ ਆਪਾਂ ਛੇ ਮਹੀਨੇ ਵਿੱਚ ਸਿਰਫ ਇੱਕ ਵਾਰੀ ਵਰਤ ਸਕਦੇ ਹਾਂ। ਜਦੋਂ ਫਿਰ ਦੂਸਰੀ ਵਾਰੀ ਜ਼ਹਿਰ ਪਾਉਣਾ ਤਾਂ ਸੇਮ ਉਹੀ ਜ਼ਹਿਰ ਨਹੀਂ ਆਪਾਂ ਪਾਉਣਾ, ਫਿਰ ਬਦਲ ਕੇ ਪਾਉਣਾ ਪਊਗਾ ਆਪਾਂ ਨੂੰ। ਜਿਵੇਂ ਆਪਾਂ ਪਹਿਲਾਂ ਮੰਨ ਲਓ Zinc Phosphide ਪਾ ਲਿਆ ਤਾਂ ਅਗਲੀ ਵਾਰ ਆਪਾਂ ਨੂੰ ਬਰੋਮਾਡਾਇਲੋਨ ਵਰਤਣਾ ਪਊਗਾ। ਸੋ ਆਪਾਂ ਇਹ ਜ਼ਹਿਰ ਕਿਸੇ ਬੇਟ 'ਚ ਮੰਨ ਲਓ ਤਿਆਰ ਕਰਨ ਵਾਸਤੇ ਜਾਂ ਕਿਸੇ ਵੀ ਆਪਾਂ ਚੀਜ਼ 'ਚ ਪਾ ਕੇ ਉਹਦੇ ਬਾਰੇ ਤੁਹਾਨੂੰ ਦੱਸ ਦਿੰਦਾ। ਸਭ ਤੋਂ ਪਹਿਲਾਂ ਵੀ ਆਪਾਂ ਕਰਨਾ, ਜਿਵੇਂ ਕਣਕ 'ਚ ਰਲਾਉਣਾ ਜਾਂ ਕੋਈ ਬਾਜਰੇ 'ਚ ਜਾਂ ਮੱਕੀ 'ਚ, ਕਿਸੇ ਵੀ ਦਾਣਿਆਂ ਦੇ ਉੱਪਰ ਲਾ ਕੇ ਇਹਨੂੰ ਰਲਾਉਣਾ। ਸਭ ਤੋਂ ਪਹਿਲਾਂ ਜਿੱਥੇ ਜਿੱਥੇ ਖੁੱਡਾਂ ਆਪਾਂ ਨੂੰ ਦੋ ਤੋਂ ਤਿੰਨ ਦਿਨ ਆਪਾਂ ਨੂੰ ਉਹਦੇ ਉੱਪਰ ਸਿੰਪਲ ਬਿਨਾਂ ਜ਼ਹਿਰ ਤੋਂ ਕਣਕ, ਬਾਜਰਾ ਜਾਂ ਮੱਕੀ ਕੋਈ ਵੀ ਚੀਜ਼ ਆਪਾਂ ਸਿੱਟਣੀ ਪਊਗੀ, ਤਾਂ ਜੋ ਚੂਹੇ ਜਿਹੜੇ ਉਹ ਇਹਦੇ 'ਤੇ ਆਸਾਨੀ ਨਾਲ ਗਿੱਝ ਜਾਣ, ਅਤੇ ਜਦੋਂ ਆਪਾਂ ਜ਼ਹਿਰ ਲਾ ਕੇ ਪਾਵਾਂਗੇ ਤਾਂ ਉਹ ਆਸਾਨੀ ਨਾਲ ਖਾ ਕੇ ਅਤੇ ਇਹਨੂੰ ਉਹਨਾਂ ਦਾ ਰੋਕਥਾਮ ਹੋ ਜਾਊਗੀ। ਅਤੇ ਇਹਦੇ ਬਾਰੇ ਤੁਹਾਨੂੰ ਦੱਸ ਦੇਣਾ ਤਿਆਰ ਕਰਨ ਦਾ ਤਰੀਕਾ। ਇੱਕ ਕਿੱਲੋ ਦਾਣੇ ਲੈ ਕੇ ਉਹਦੇ ਵਿੱਚ ਵੀਹ ਗ੍ਰਾਮ ਸਰ੍ਹੋਂ ਦਾ ਤੇਲ ਅਤੇ ਵੀਹ ਗ੍ਰਾਮ ਪੀਸੀ ਖੰਡ ਪਾ ਕੇ ਅਤੇ ਵਿੱਚ ਜ਼ਹਿਰ ਪਾ ਦਿਓ। ਜੇਕਰ ਆਪਾਂ Zinc Phosphide ਵਰਤਣਾ ਤਾਂ ਪੱਚੀ ਗ੍ਰਾਮ ਇੱਕ ਕਿੱਲੋ ਦੇ ਸਮਾਨ ਦਾ, ਅਤੇ ਜੇ ਬਰੋਮਾਡਾਇਲੋਨ ਵਰਤਣਾ ਤਾਂ ਵੀਹ ਗ੍ਰਾਮ ਪ੍ਰਤੀ ਕਿੱਲੋ ਦੇ ਹਿਸਾਬ ਨਾਲ।
ਇਹ ਸਾਰੀਆਂ ਚੀਜ਼ਾਂ ਰਲਾ ਕੇ ਆਪਾਂ ਜਿਹੜਾ ਜ਼ਹਿਰ ਆ ਉਹ ਇਕੱਠੇ ਨਹੀਂ ਆਪਾਂ ਰਲਾਉਣੇ, ਅਲੱਗ-ਅਲੱਗ ਰਲਾ ਕੇ, ਜਿਵੇਂ ਇੱਕ ਵਾਰੀ ਉਹ ਪਾ ਲਿਆ, ਜੇਕਰ ਨਹੀਂ ਰੋਕਥਾਮ ਹੁੰਦੀ ਤਾਂ ਦੂਸਰੀ ਵਾਰ ਦੂਸਰਾ ਪਾਉਣਾ ਆਪਾਂ। ਫਿਰ ਜਿਹੜਾ ਇਹ ਸਮਾਨ ਆਪਾਂ ਰਲਾਇਆ ਹੋਊਗਾ ਉਹਨੂੰ ਚਾਰ ਸੌ ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜਿੱਥੇ ਖੁੱਡਾਂ ਹੁੰਦੀਆਂ ਮਤਲਬ ਉੱਥੇ ਆਪਾਂ ਪਾਉਣਾ, ਤਾਂ ਜੋ ਇਹਦੀ ਰੋਕਥਾਮ ਚੰਗੀ ਤਰ੍ਹਾਂ ਹੋ ਸਕੇ। ਸੋ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।